ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਪੱਟੀ ਮੋੜ ਸ਼ਹਿਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਪੈਂਦਾ, ਤਹਿਸੀਲ ਸੱਜਣੋਂ ਨੂੰ ਪੱਟੀ ਪੈਂਦੀ ਇਹਨੂੰ। ਪੱਟੀ ਮੋੜ ਜਿਹੜਾ ਹਾਈਵੇ ਰੋਡ ਖੇਮਕਰਨ ਜਾਂਦਾ ਪੱਟੀ ਤੋਂ, ਉਸ ਰੋਡ ਦੇ ਉੱਪਰ ਆ ਘਰ ਵੀਰ ਹੋਣਾ ਦਾ। ਵਧੇਰੇ ਜਾਣਕਾਰੀ ਲੈ ਕੇ ਕਰਦੇ ਆ ਸਾਂਝੀ, ਐਂਡ ਤੱਕ ਬਣੇ ਰਹੋ, ਨਰਖ ਪਰਖ ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰਿਓ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ, ਠੀਕ ਜੀ?
ਠੀਕ ਠਾਕ, ਵਧੀਆ ਬਾਈ।
ਵਧੀਆ, ਚੜ੍ਹਦੀ ਕਲਾ।
ਹਾਂਜੀ ਹਾਂਜੀ।
ਨਾਮ?
ਨਾਮ ਅੰਗਰੇਜ਼ ਸਿੰਘ ਹੈ ਜੀ।
ਠੀਕ ਆ ਜੀ, ਤੇ ਸ਼ਹਿਰ ਕਿਹੜਾ ਆ ਗਿਆ? ਪੱਟੀ।
ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ।
ਪੱਟੀ ਮੋੜ ਹੀ ਆ ਗਿਆ ਹਨਾ?
ਹਾਂਜੀ, ਪੱਟੀ ਮੋੜ ਆ ਗਿਆ।
ਠੀਕ ਆ, ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਜ਼ਿਲ੍ਹਾ ਤਰਨ, ਹਾਂਜੀ, ਤਰਨ।
ਮੋਬਾਈਲ ਨੰਬਰ ਕੀ ਆ ਜੀ ਦਾ?
ਮੋਬਾਈਲ ਨੰਬਰ 7509924006।
ਠੀਕ ਆ ਜੀ, ਤੇ ਇੱਕੋ ਵਹਿੜੀ ਆ?
ਹਾਂਜੀ। ਇੱਕ ਹੀ ਹੈ ਜੀ।
ਠੀਕ ਆ, ਕਿੰਨਾ ਮੌਕੇ ਦਾ ਦੁੱਧ ਹੋਊਗਾ?
ਮੁੱਕ ਦੁੱਧ 22-23 ਲੀਟਰ ਜੇ।
ਹਾਂ, ਠੀਕ ਆ, ਮਗਰ ਵੱਛੀ ਆ ਗਈ।
ਹਾਂਜੀ। ਮਗਰ ਪਿੱਛੇ ਵੱਛੀ ਜੇ।
ਠੀਕ ਹੈ,
ਵੱਛੀ ਵੀ ਮਤਲਬ ਆ ਨਾਲ ਹੀ ਵਿਖਾ ਦਿਓ ਪਿਛਲੇ ਪਾਸੇ ਜੀ।
ਲਓ ਜੀ ਵੱਛੀ ਵਿਖਾ ਦਿੰਨੇ ਆ।
ਹਾਂਜੀ।
ਠੀਕ ਹੈ ਜੀ, ਲਓ ਸੱਜਣੋ ਮਗਰ ਵੱਛੀ ਬੜੀ ਪਿਆਰੀ ਆ।
ਵੱਛੀ ਵੀ ਚੰਗੀ ਜੇ।
ਤੇ ਕਿੰਨੇ ਕੁ ਦਿਨ ਦਾ ਸਮਾਂ ਹੋ ਗਿਆ ਉਸ ਨੂੰ?
ਕੋਈ 15 ਦਿਨ ਦਾ ਲਾ ਲਓ ਜੀ।
ਤਾਜੀ ਆ ਨਾ ਬਿਲਕੁਲ, ਅਜੇ ਕੋਈ 15 ਕੁ ਦਿਨ ਦੀ ਜਾ।
ਹਾਂਜੀ ਹਾਂਜੀ
ਤੇ 22 ਕਿੱਲੋ ਦੁੱਧ ਦੱਸਦੇ ਆ ਜੀ।
ਹਾਂਜੀ।
ਥਣ ਭਾਂਡੇ ਦੀ ਚੰਗੀ ਆ, ਤੇ ਜਿਹੜੀਆਂ ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਚੌਂਕਦੀਆਂ, ਥਣ ਮੁੱਠੀ ਵਾਲਾ ਸੱਜਣੋਂ ਲੱਗਾ। ਤੇ ਦੂਜਾ ਸੂਆ ਤੇ ਤੀਜਾ?
ਦੂਜਾ ਹੀ ਮੰਨ ਕੇ ਲਈ ਜੀ ਆਪਾਂ।
ਠੀਕ ਹੈ, ਲਓ ਜੀ ਤੋਰਾ ਕਰਾਈਏ ਚੈੱਕ ਜੀ ਸੱਜਣੋ, ਦੂਸਰਾ ਸੂਆ ਗਾ ਦੱਸਦੇ ਬਾਈ ਹੋਣੀ।
ਹਾਂਜੀ ਹਾਂਜੀ।
ਤੇ ਵੱਛੀ ਮਗਰ ਫੀਮੇਲ ਆ ਗਈ, ਵੱਛੀ ਬੜੀ ਪਿਆਰੀ ਆ, ਕੱਦ ਕਾਠ ਵੀ ਚੰਗਾ ਵੈੜ ਦਾ, ਵੱਡਾ ਵੱਡੇ ਢਾਂਚੇ ਦੀ ਆ, ਤੇ ਕ੍ਰੋਸ ਅੰਗ ਦੇ ਵਿੱਚ ਆ ਗਈ ਸੱਜਣੋ। ਲਓ ਜੀ, ਬੜਾ ਪਿਆਰਾ ਏ, ਫੇਸ ਕੁਆਲਿਟੀ ਵੇਖ ਸਕਦੇ ਜੀ।
ਵੱਛੀ ਦਾ ਹੀ ਕਰ ਦਿਓ।
ਹਾਂ, ਵੱਛੀ ਫਿਰ ਬੱਝੀ ਲਾਗੇ ਤੇ ਤੋਰ ਤੋਂ ਮਾੜੀ ਜੀ ਬਾਹਰ ਨੂੰ ਕਰ ਦੋ। ਡੰਗਰ ਵੀ ਹੁਣ ਗਰਮੀ ਆ ਗਈ, ਉਹਨਾਂ ਦੇ ਛਾਵੇਂ ਬੱਝੇ ਰਹੀਏ। ਲਓ ਜੀ ਸੱਜਣੋ, ਥਣ ਥੁਣ ਬੜਾ ਪਿਆਰਾ, ਥੱਲੇ ਧੁੰਨ ਦਾ ਵੀ ਨਿਸ਼ਾਨ ਤੁਸੀਂ ਵੇਖਦੇ ਜੀ। ਕ੍ਰੋਸ ਅੰਗ ਦੇ ਵਿੱਚ ਆ ਗਈ ਆ ਗਰਮੀ ਵਾਲੀ।
ਗਾਂ ਵੇ ਦੁੱਧ ਵਾਲੀ ਚੰਗੀ, ਵਜਨ ਤੇ ਕੱਦ ਕਾਠ ਵੇਖੋ ਗਾਂ ਦਾ ਜੀ।
ਹਾਂ, ਦੁੱਧ ਵਾਲੀ ਹਨਾ। ਹਾਂ, ਵਜਨ ਲੋਡ ਦੀ ਫੁੱਲ ਆ, ਥਣ ਬੜਾ ਸੋਹਣਾ ਲੱਗਾ ਨੋਕ ਵਾਲਾ। ਲਓ ਜੀ, ਕੀ ਬਾਤ ਹੈ। ਤੇ ਵੱਛੀ ਵੀ ਮਗਰ ਬੜੀ ਪਿਆਰੀ ਪਾਈ ਆ ਸੱਜਣੋ। 14-15 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਬਾਈ ਜੀ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦਈਏ ਫਿਕਸ ਜੀ?
ਹੁਣ ਰੇਟ ਵੀਰ ਜੀ, ਰੇਟ ਇਹਦਾ ਹੈਗਾ ਜੀ 73,000 ਰੁਪਈਆ।
ਜੀ।
ਦੇ ਲੈ ਵੀਰ ਜੀ, ਬਾਹਲਾ ਕੋਈ ਵੀਰ ਖਪਾਵੇ ਨਾ, 70,000 ਰੁਪਏ ਦੇ ਕਰੀਬ ਆਪਾਂ ਦੇ ਦਿਆਂਗੇ।
70 ਦੇ।
ਕੋਈ ਦੂਰ ਨੇੜੇ ਆਵੇ ਤੇ ਮਾਣ ਤਾਨ ਹੋਰ ਕਰ ਦਾਂਗੇ।
ਕਿੰਨਾ ਕਰਦਾ?
ਕੋਈ 1000 2000 ਰੁਪਏ ਹੋਰ ਮਾਨ ਕਰ ਦਾਂਗੇ, ਜੇ ਕੋਈ ਦੂਰ ਦਾ ਵੀ ਕਿਰਾਇਆ ਪੈਂਦਾ ਹੋਊ ਉਹਨੂੰ।
ਅੱਛਾ ਜੀ। 65 ਦੀ ਜੈਸਨ ਹੋ ਜਾਊਗੀ ਮੌਕੇ ਦੀ।
ਵੀ ਪਤਾ 65 ਦੀ ਦੇ ਦਿਆਂਗੇ ਭਾਈ, ਖਪਾਵੇ ਨਾ ਕੋਈ ਵੀ, ਫਿਰ 150 ਛੋਟ ਹੀ ਹੋਣੀ ਜੇ।
ਹੱਥ ਜੋੜ ਕੇ ਬੇਨਤੀ ਹੈ, ਬੇਨਤੀ ਆ ਹੱਥ ਜੋੜ ਕੇ ਹਨਾ ਬਸ।
ਬੇਨਤੀ ਆ ਜੀ। ਹਾਂ ਵੀ ਬਾਹਲਾ ਫੋਨ ਲਾ ਕੇ ਖਪਾਵੇ ਨਾ, ਤੇ ਇਹੋ ਜਿਹੀਆਂ ਤੇ 90 90 ਹਜ਼ਾਰ ਰੁਪਏ ਮੰਗੀ ਜਾਂਦੇ ਵੀ ਜੀ 80 80 ਵੀ।
ਹਾਂ, ਮੰਗਦੇ ਆ।
ਹਾਂਜੀ, ਤੇ 65 ਦਾ ਵੀ ਇਹ ਨਾ 65 ਤੋਂ ਵੀ ਕੋਈ ਬਾਹਰ 64 ਵਾਲਾ ਨਾ ਕਵੇ।
ਹਾਂ
ਹਾਂਜੀ ਹਾਂਜੀ,
ਹਾਂ, ਠੀਕ ਆ ਗੱਲ। ਸੱਜਣੋ, ਬੇਨਤੀ ਵੀਰ ਦੀ, 65,000 ਦੇ ਵਿੱਚ ਜੈਸਨੋ ਹੀ ਹੋਣੀ ਆ, ਖਪਾਵੇ ਨਾ। ਦੁੱਧ ਹੈਗਾ, ਇਹ ਵਹਿੜ ਚੰਗੀ ਆ, ਥਣ ਲੇਵਾ ਚੰਗਾ, ਮਿਲਕ ਮੈਨ ਵੀ ਵੇਖ ਸਕਦੇ ਜੇ।
ਬਾਕੀ ਤਸੱਲੀ ਕਰ ਲੈ ਆਪਦੀ ਆ ਕੇ ਪੂਰੀ ਇੱਥੇ।
ਹਾਂ, ਚੋਣ ਚਾਣ ਚੰਗੀ ਹੈ, ਥਣ ਬੜਾ ਸੋਹਣਾ, ਬੜਾ ਪਿਆਰਾ ਲੱਗਾ, ਵਹਿੜ ਵੀ ਖੂਬਸੂਰਤ ਆ, SHF cross ਅੰਗ ਦੇ ਵਿੱਚ ਆ।
ਹਾਂਜੀ।
ਠੀਕ ਆ ਜੀ। ਬਾਈ ਅੰਗਰੇਜ਼ ਦੇ ਕੋਲ ਪੱਟੀ ਮੋੜ ਤੇ ਬਿਲਕੁਲ ਤਾਂ ਆਪ ਆਉਣਾ ਪੱਟੀ ਮੋੜ ਤੇ, ਉੱਥੋਂ ਕੋਈ ਜਿਹੜਾ ਆਪਣਾ ਹਾਈਵੇ ਰੋਡ ਜਾਂਦਾ ਖੇਮਕਰਨ ਨੂੰ, ਉਸ ਰੋਡ ਤੇ ਆ ਕੇ ਕਿਲੋਮੀਟਰ ਨਿਕਲ ਕੇ ਨਾਲ ਹੀ ਉਹਨਾਂ ਦਾ ਘਰ ਉੱਪਰ ਹੀ ਰੋਡ ਦੇ ਤੇ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ।